Pendu focus ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਗੱਲ ਕਰ ਰਹੇ ਹਾਂ ਜੀ ਅਕਾਲੀ ਦਲ ਦੇ ਪ੍ਰਧਾਨ ਬਾਰੇ। ਕਾਫੀ ਚਿਰ ਤੋਂ ਸੁਖਬੀਰ ਸਿੰਘ ਬਾਦਲ ਨੇ, ਜਦੋਂ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਿਹੜੇ ਅਕਾਲੀ ਦਲ ਦੇ ਵਿੱਚੋਂ ਅਲੱਗ ਹੋਇਆ ਸੀ ਧੜਾ ਸੁਧਾਰ ਲਹਿਰ ਵਾਲਾ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਲਿਖਤੀ ਸ਼ਿਕਾਇਤ ਕੀਤੀ ਸੀ, ਜਿਸ ਤੇ 10 ਸਾਲ ਰਾਜ ਕਰਨ ਵਾਲੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਜਿੰਨੇ ਵੀ ਲੀਡਰ ਸੀ, ਉਹਨਾਂ ਨੂੰ ਸਾਰਿਆਂ ਨੂੰ ਜਥੇਦਾਰ ਸਾਹਿਬ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰ ਲਿਆ ਸੀ। ਤਲਬ ਕਰਨ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਕਾਫੀ ਲੰਮੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਿੱਚ ਰੇੜਕਾ ਆ, ਜਿਵੇਂ ਕਾਂਗਰਸ ਦੇ ਵਿੱਚ ਵੀ ਰੇੜਕਾ ਚੱਲ ਰਿਹਾ, ਇਸੇ ਤਰ੍ਹਾਂ ਅਕਾਲੀ ਦਲ ਦੇ ਵਿੱਚ ਵੀ ਵੱਡੀ ਪੱਧਰ ਤੇ ਜਿਹੜੀ ਆ ਉਹ ਖਿੱਚੋਤਾਣ ਜਿਹੜੀ ਆ ਉਹ ਹੋ ਰਹੀ ਆ। ਸੋ ਸੁਖਬੀਰ ਸਿੰਘ ਬਾਦਲ ਨੂੰ ਤਨਖਾਹ ਵੀ ਲੱਗੀ, ਉਹਨਾਂ ਨੇ ਆਪਦੇ ਗੁਨਾਹ ਜਿਹੜੇ ਉਹ ਵੀ ਕਬੂਲੇ। ਉਹਨਾਂ ਦੀ ਸਰਕਾਰ ਵੇਲੇ ਬਹੁਤ ਸਾਰੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ, ਪਰ ਸਰਕਾਰ ਉਹਨਾਂ ਨੂੰ ਰੋਕਣ ਦੇ ਵਿੱਚ ਨਾਕਾਮ ਰਹੀ। ਉਹ ਵੀ ਗਲਤੀ ਉਹਨਾਂ ਨੇ ਕਬੂਲੀ। ਉਲਟਾ ਸਿੱਖ ਨੌਜਵਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਪੰਥ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਦੋ ਨੌਜਵਾਨਾਂ ਨੂੰ ਗੋਲੀ ਚਲਾ ਕੇ ਉਸ ਸਮੇਂ ਦੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਵੱਲੋਂ ਸ਼ਹੀਦ ਕਰ ਦਿੱਤਾ ਗਿਆ। ਸੋ ਪਿਛਲੇ ਸਮੇਂ ਦੇ ਵਿੱਚ ਸਿੱਖ ਸੰਘਰਸ਼ ਜਦੋਂ ਚੱਲ ਰਿਹਾ ਸੀ, ਆਲਮ ਲੋਹਾਰ ਵਰਗੇ ਪੁਲਿਸ ਅਫਸਰਾਂ ਨੇ ਬਹੁਤ ਸਿੱਖ ਪਰਿਵਾਰਾਂ ਦੇ ਉੱਪਰ ਤਸ਼ੱਦਦ ਕੀਤਾ। ਉਹਨਾਂ ਦੀ ਧਰਮ ਪਤਨੀ ਨੂੰ ਮਲੇਰਕੋਟਲੇ ਤੋਂ ਅਕਾਲੀ ਦਲ ਵੱਲੋਂ ਟਿਕਟ ਦਿੱਤੀ ਗਈ, ਜਿਸ ਦਾ ਪੰਥ ਨੇ ਬਹੁਤ ਵਿਰੋਧ ਕੀਤਾ, ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਉਹ ਟਿਕਟ ਜਿਹੜੀ ਹੈ ਉਹਨਾਂ ਕੋਲੋਂ ਵਾਪਸ ਨਹੀਂ ਲਈ। ਸੁਮੇਧ ਸੈਣੀ, ਜਿਹਨੇ ਸਿੱਖ ਨੌਜਵਾਨਾਂ ਤੇ ਬੜੇ ਤਸ਼ੱਦਦ ਕੀਤੇ, ਪਰ ਉਸ ਨੂੰ ਵੀ ਇਹਨਾਂ ਦੀ ਸਰਕਾਰ ਆਉਣ ਤੇ ਜਿੱਥੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸਨ, ਉਲਟਾ ਉਹਨਾਂ ਨੂੰ ਵੱਡੇ ਅਹੁਦਿਆਂ ਤੇ ਤਾਇਨਾਤ ਕਰਕੇ ਪੰਜਾਬ ਦਾ ਡੀਜੀਪੀ ਬਣਾਇਆ ਗਿਆ ਸੁਮੇਧ ਸਿੰਘ ਸੈਣੀ ਨੂੰ। ਸੋ ਇਸ ਤਰ੍ਹਾਂ ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕੋਲੋਂ ਹੋਈਆਂ ਤੇ ਉਹਨਾਂ ਨੇ ਉਹ ਗਲਤੀਆਂ ਕਬੂਲੀਆਂ ਵੀ ਤੇ ਉਹਨਾਂ ਨੂੰ ਤਨਖਾਹ ਵੀ ਲੱਗੀ ਹੈ। ਇਸ ਰੋਸ ਵਜੋਂ ਸਰਦਾਰ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਚਲਾ ਕੇ ਆਪਣਾ ਰੋਸ ਜਿਹੜਾ ਉਹ ਵੀ ਜ਼ਾਹਰ ਕੀਤਾ ਗਿਆ। ਤੇ ਕੱਲ੍ਹ ਨੂੰ ਪ੍ਰਧਾਨਗੀ ਦੀ ਚੋਣ ਜਿਹੜੀ ਆ ਉਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਉਹ ਪ੍ਰਧਾਨਗੀ ਦੀ ਚੋਣ ਹੋਣ ਜਾ ਰਹੀ ਹੈ। ਦੇਖਦੇ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਅਗਲਾ ਪ੍ਰਧਾਨ ਕੌਣ ਹੋਵੇਗਾ, ਤਾਂ ਜਾਂ ਪਹਿਲੇ ਹੀ ਜਿਹੜੇ ਲੀਡਰ ਨੇ ਉਹ ਦੁਬਾਰਾ ਤੋਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ। ਇਸ ਤੇ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਵੱਲੋਂ ਚੋਣ ਕਮਿਸ਼ਨ ਕੋਲ ਸ਼ਿਕਾਇਤ ਕੀਤੀ ਗਈ ਹੈ, ਕਿਉਂਕਿ ਕੋਈ ਵੀ ਸਿਆਸੀ ਪਾਰਟੀ ਜਿਹੜੀ ਹੈ ਉਹ ਧਾਰਮਿਕ ਸਥਾਨ ਨੂੰ ਨਹੀਂ ਵਰਤ ਸਕਦੀ। ਤੇਜਾ ਸਿੰਘ ਸਮੁੰਦਰੀ ਹਾਲ ਇੱਕ ਧਾਰਮਿਕ ਸਥਾਨ ਹੈ, ਪਰ ਦੇਖਦੇ ਹਾਂ ਚੋਣ ਕਮਿਸ਼ਨ ਕੀ ਕਾਰਵਾਈ ਕਰਦਾ ਹੈ ਉਹਨਾਂ ਦੀ ਸ਼ਿਕਾਇਤ ਤੇ। ਉਧਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵੀ ਬਹੁਤ ਜਲਦੀ ਜਿਹੜਾ ਉਹ ਪੰਜਾਬ ਆ ਰਹੇ ਨੇ, ਕਿਉਂਕਿ ਉਹਨਾਂ ਦੇ ਨਾਲ ਜਿਨ੍ਹਾਂ ਨੂੰ ਅਰੈਸਟ ਕੀਤਾ ਗਿਆ ਸੀ ਭਾਈ ਪਿੱਪਲਪ੍ਰੀਤ ਸਿੰਘ, ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਪੰਜਾਬ ਭੇਜ ਦਿੱਤਾ ਗਿਆ ਹੈ। ਅੱਜ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਲੱਗਦਾ ਹੈ ਕਿ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਪੰਜਾਬ ਆ ਸਕਦੇ ਹਨ। ਉਧਰ ਸ਼ੇਅਰ ਮਾਰਕੀਟ ਦੇ ਵਿੱਚ ਕਾਫੀ ਹਲਚਲ ਜਿਹੜੀ ਆ ਉਹ ਵੇਖਣ ਨੂੰ ਮਿਲ ਰਹੀ ਹੈ ਤੇ ਮਾਹਿਰਾਂ ਦਾ ਕਹਿਣਾ ਹੈ ਕਿ ਬਹੁਤ ਸਾਰੇ ਦੇਸ਼ ਜਿਹੜੇ ਆ ਉੱਥੇ ਮੰਦੀ ਦਾ ਸੀਜ਼ਨ ਜਿਹੜਾ ਉਹ ਆ ਰਿਹਾ ਹੈ ਤੇ ਉਸ ਦਾ ਭਾਰਤ ਦੇ ਉੱਤੇ ਵੀ ਅਸਰ ਪਏਗਾ। ਸੋਨੇ ਤੇ ਚਾਂਦੀ ਦੀ ਕੀਮਤ ਦੀ ਅਗਰ ਗੱਲ ਕਰੀਏ ਤੇ ਇਸ ਦੇ ਵਿੱਚ ਵੀ ਜਿਹੜੀ ਬਹੁਤ ਸਾਰੀ ਉਹ ਗਿਰਾਵਟ ਆ ਰਹੀ ਹੈ ਇਸ ਦੇ ਰੇਟ ਦੇ ਵਿੱਚ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਈਆਂ ਦਾ ਕਹਿਣਾ ਹੈ ਕਿ 25% ਤੱਕ ਸੋਨਾ ਔਰ ਚਾਂਦੀ ਜਿਹੜੇ ਉਹ ਸਸਤੇ ਹੋ ਸਕਦੇ ਹਨ। ਸੋ ਟਰੰਪ ਵੱਲੋਂ, ਜਦੋਂ ਦਾ ਮਿਸਟਰ ਟਰੰਪ USA ਦੇ ਪ੍ਰੈਜ਼ੀਡੈਂਟ ਬਣੇ ਨੇ, ਵੈਸੇ ਦੁਨੀਆ ਦੇ ਉੱਤੇ ਉਸ ਦਿਨ ਤੋਂ ਇੱਕ ਤਰ੍ਹਾਂ ਦੀ ਪਰਲੋ ਜਿਹੜੀ ਉਹ ਆਈ ਹੋਈ ਹੈ। ਉਹਨਾਂ ਵੱਲੋਂ ਚੀਨ ਦੇ ਉੱਪਰ 104% ਜਿਹੜਾ ਆ ਉਹ ਟੈਕਸ ਲਗਾਇਆ ਗਿਆ। ਮਤਲਬ ਚੀਨ ਦੀ ਬਣੀ ਹੋਈ ਚੀਜ਼ ਅਮਰੀਕਾ ਦੇ ਵਿੱਚ ਅਗਰ 100 ਰੁਪਏ ਦੀ ਹੈ ਤੇ ਉਸ ਤੇ ਟੈਕਸ ਲਾ ਕੇ ਉਹ 204 ਰੁਪਏ ਦੀ ਅਮਰੀਕਾ ਦੇ ਵਿੱਚ ਵਿਕੇਗੀ। ਉਧਰ ਚੀਨ ਨੇ ਇਸ ਤੇ ਮੋੜਵਾਂ ਹਮਲਾ ਕਰਦੇ ਪਹਿਲਾਂ 84% ਅਮਰੀਕਾ ਦੀ ਬਣੀਆਂ ਹੋਈਆਂ ਚੀਜ਼ਾਂ ਤੇ 84% ਟੈਕਸ ਲਾਇਆ ਸੀ, ਪਰ ਹੁਣੇ-ਹੁਣੇ ਤਾਜ਼ੀ ਖਬਰ ਹੈ ਕਿ ਉਸ ਨੇ ਟੈਰਿਫ ਨੂੰ ਵਧਾ ਕੇ 125%, ਹੁਣ ਅਮਰੀਕਾ ਦੀ ਬਣੀ ਹੋਈ ਚੀਜ਼ ਚੀਨ ਦੇ ਵਿੱਚ 125% ਟੈਕਸ ਦੇ ਨਾਲ ਜਿਹੜੀ ਹੈ ਉਹ ਵਿਕੇਗੀ। ਮਤਲਬ ਕੋਈ 100 ਰੁਪਏ ਦੀ ਚੀਜ਼ ਹੈ ਚੀਨ ਦੇ ਵਿੱਚ ਅਮਰੀਕਾ ਦੀ, ਉਹ ਹੁਣ 225 ਰੁਪਏ ਦੀ ਵਿਕਿਆ ਕਰੇਗੀ। ਇੱਕ ਤਰ੍ਹਾਂ ਦਾ ਚੀਨ ਔਰ ਅਮਰੀਕਾ ਦੇ ਵਿੱਚ ਇਹ ਟੈਰਿਫ ਵਾਰ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ ਇਸ ਨੇ ਬਦਲਦਿਆਂ ਬਦਲਦਿਆਂ ਲੱਗਦਾ ਤੀਸਰੀ ਵਰਲਡ ਵਾਰ ਜਿਹੜੀ ਆ ਉਹ ਲੈ ਆਉਣੀ ਹੈ। ਸੋ ਬਹੁਤ ਸਾਰੀਆਂ ਕਰਾਸ ਅਰਾਈਆਂ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ ਤੇ ਚੀਨ ਜਿਹੜਾ ਆ ਉਹ USA ਦੀ ਹਰ, ਟਰੰਪ ਦੇ ਹਰ ਗੱਲ ਦਾ ਜਿਹੜਾ ਜਵਾਬ ਹੈ ਉਹ ਐ ਨੂੰ ਧੌਣ ਅਕੜਾ ਕੇ ਜਿਹੜਾ ਆ ਉਹ ਦੇ ਰਿਹਾ ਹੈ। ਸਿਰਫ ਦੋ ਹੀ ਦੇਸ਼ ਆਪਾਂ ਦੇਖੀਏ ਤਾਂ ਟਰੰਪ ਦੇ ਮੂਹਰੇ ਅੜੇ ਹਨ, ਇੱਕ ਚੀਨ ਔਰ ਇੱਕ ਇਰਾਕ। ਇਰਾਕ ਵੱਲੋਂ ਵੀ ਜਿਹੜਾ ਆ ਉਹ ਆਪਣੀਆਂ ਜਿਹੜੀਆਂ ਤੋਪਾਂ ਆ ਉਹਨਾਂ ਨੂੰ ਤੇਲ ਤੂਲ ਦਿੱਤਾ ਜਾ ਰਿਹਾ ਤੇ ਮਿਸਤਰੀ ਸੱਦ ਕੇ ਪੰਪ ਪੁੰਪ ਜਿਹੜੇ ਉਹ ਠੀਕ ਕੀਤੇ ਜਾ ਰਹੇ ਨੇ ਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਅਮਰੀਕਾ ਨੂੰ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦੇਵਾਂਗੇ। ਤੇ ਉਧਰ ਅਮਰੀਕਾ ਵੀ ਜਿਹੜਾ ਉਹ ਆਪਦੀਆਂ ਮਜੈਲਾਂ ਮਜੂਲਾਂ ਠੀਕ ਕਰਕੇ ਉਹਨਾਂ ਦੀ ਡਾਇਰੈਕਸ਼ਨ ਜਿਹੜੀ ਹੈ ਉਹ ਇਰਾਕ ਵੱਲ ਨੂੰ ਕਰ ਰਿਹਾ ਆ, ਈਰਾਨ ਵੱਲ ਨੂੰ ਕਰ ਰਿਹਾ ਹੈ। ਲੱਗਦਾ ਕਿ ਇਹਨਾਂ ਦੀਆਂ ਇਹ ਗੱਲਾਂ ਦੇ ਵਿੱਚੋਂ ਤੀਸਰੀ ਸੰਸਾਰ ਜੰਗ ਜਿਹੜੀ ਹੈ, ਕਦੇ-ਕਦੇ ਤਾਂ ਇਦਾਂ ਹੀ ਲੱਗਦਾ ਕਿ ਤੀਸਰੀ ਸੰਸਾਰ ਜੰਗ ਜਿਹੜੀ ਉਹ ਸ਼ੁਰੂ ਹੋਣ ਵਾਲੀ ਹੈ ਜਾਂ ਹੋ ਚੁੱਕੀ ਹੈ। ਜਿਹੜੀ ਦੂਸਰੀ ਸੰਸਾਰ ਜੰਗ ਸੀ, ਉਸ ਦੇ ਵਿੱਚ 7 ਲੱਖ ਆਮ ਲੋਕ ਤੇ ਫੌਜ ਜਿਹੜੀ ਹੈ ਉਹ ਮਾਰੀ ਗਈ ਸੀ। 10 ਲੱਖ ਫੌਜ ਨੇ ਜਿਹੜਾ ਉਸ ਦੂਸਰੀ ਵਰਲਡ ਵਾਰ ਦੇ ਵਿੱਚ ਭਾਗ ਲਿਆ ਸੀ ਤੇ ਉਸ ਦੇ ਵਿੱਚੋਂ ਆਮ ਲੋਕ ਤੇ ਫੌਜ ਜਿਹੜੀ ਆ ਕੁੱਲ ਮਿਲਾ ਕੇ 7 ਲੱਖ ਲੋਕਾਂ ਦਾ ਜਿਹੜਾ ਉਹ ਕਤਲ ਹੋ ਗਿਆ ਸੀ। ਹੁਣ ਖਬਰ ਇਹ ਵੀ ਆ ਰਹੀ ਹੈ ਕਿ ਚੀਨ ਦਾ ਜਿਹੜਾ 125% ਵਾਲਾ ਟੈਰਿਫ ਆ, ਉਸ ਦਾ ਬਹੁਤ ਵੱਡੀ ਪੱਧਰ ਤੇ ਵਿਰੋਧ ਹੋ ਰਿਹਾ ਹੈ ਤੇ USA ਦੇ ਵਿੱਚ ਵੀ ਜਿਹੜਾ ਆ ਲੋਕ ਟਰੰਪ ਦੀਆਂ ਗੱਲਾਂ ਤੋਂ ਖੁਸ਼ ਨਹੀਂ ਹਨ। ਉੱਥੋਂ ਦੇ ਨਾਗਰਿਕ ਜਿਹੜੇ ਆ ਉਹ ਵੀ ਬਹੁਤ ਵੱਡਾ ਵਿਦਰੋਹ ਜਿਹੜਾ ਉਹ ਪੈਦਾ ਕਰਨ ਤੇ ਤੁਲੇ ਹੋਏ ਹਨ। ਤੇ 10 ਅਪ੍ਰੈਲ ਨੂੰ ਗਿੱਪੀ ਗਰੇਵਾਲ ਦੀ ਫਿਲਮ ਜਿਹੜੀ ਬੜੀ ਚਰਚਿਤ ਰਹੀ ਹੈ, ਕਾਫੀ ਸਮੇਂ ਤੋਂ ਉਹਦਾ ਟ੍ਰੇਲਰ ਜਿਹੜਾ ਹੈ ਆਪਾਂ ਵੇਖ ਰਹੇ ਸਨ, ਉਹ 10 ਅਪ੍ਰੈਲ ਨੂੰ ਰਿਲੀਜ਼ ਹੋ ਗਈ ਹੈ, ਜੋ ਕਿ ਵੇਖਣਯੋਗ ਫਿਲਮ ਹੈ। ਕੁਝ ਜਥੇਬੰਦੀਆਂ ਵੱਲੋਂ ਫਿਲਮ ਨੂੰ ਲੈ ਕੇ ਰੋਸ ਵੀ ਜਤਾਇਆ ਗਿਆ। ਗੁਰਪ੍ਰੀਤ ਘੁੱਗੀ ਵੱਲੋਂ ਬਹੁਤ ਸ਼ਾਨਦਾਰ ਰੋਲ ਜਿਹੜਾ ਉਹ ਨਿਭਾਇਆ ਗਿਆ। ਇੱਕ ਥਾਂ ਤੇ ਗੁਰਪ੍ਰੀਤ ਸਿੰਘ ਘੁੱਗੀ ਜਿਹੜੇ ਆ, ਉਹਨਾਂ ਨੂੰ ਕਿਹਾ ਗਿਆ, ਉਹ ਬਜ਼ੁਰਗ ਦਾ ਰੋਲ ਜਿਹੜਾ ਉਹ ਨਿਭਾ ਰਹੇ ਸਨ, ਬਜ਼ੁਰਗ ਸਿੱਖ ਦਾ, ਕਿ ਤੁਹਾਡੀਆਂ ਲੱਤਾਂ ਜਿਹੜੀਆਂ ਆ ਉਹ ਤੁਰਨ ਦੇ ਯੋਗ ਨਹੀਂ ਹਨ। ਤੇ ਗੁਰਪ੍ਰੀਤ ਘੁੱਗੀ ਨੇ ਜਿਹੜਾ ਜਵਾਬ ਦਿੱਤਾ ਸੀ ਕਿ ਲੱਤਾਂ ਕੱਲੀਆਂ ਤੁਰਨ ਨੂੰ ਨਹੀਂ ਹੁੰਦੀਆਂ, ਇਹ ਖੜਨ ਨੂੰ ਵੀ ਹੁੰਦੀਆਂ ਨੇ। ਮਰਦਾਂ ਦਾ ਕੰਮ ਆ ਖੜ ਜਾਣਾ ਔਰ ਅੜ ਜਾਣਾ। ਤੇ ਸਿੱਖ ਕੌਮ ਜਿਹੜੀ ਉਹ ਖੜਦੀ ਤੇ ਅੜਦੀ ਵੀ ਰਹੀ ਹੈ। ਇਹ ਫਿਲਮ ਦੇ ਵਿੱਚ 1840 ਦੇ ਆਸ-ਪਾਸ ਦਾ ਜਿਹੜਾ ਸਿੱਖ ਇਤਿਹਾਸ ਆ, ਉਸ ਤੇ ਇਹ ਫਿਲਮ ਬਣੀ ਹੈ। ਤੇ ਫਿਲਮ ਇੰਨੀ ਵਧੀਆ ਤਰੀਕੇ ਦੇ ਨਾਲ ਬਣਾਈ ਗਈ ਹੈ, ਇੰਨਾ ਵਧੀਆ ਜਾਣੀ ਕਿ ਇਹਦੇ ਤੇ ਕੰਮ ਕੀਤਾ ਗਿਆ ਹੈ। ਜਿਵੇਂ ਸਾਊਥ ਦੀਆਂ ਫਿਲਮਾਂ ਆਪਾਂ ਵੇਖੀਆਂ, ਬਾਹੂਬਲੀ ਔਰ ਪੁਸ਼ਪਾ, ਕਿਵੇਂ ਉਹਦੇ ਵਿੱਚ ਜਿਹੜਾ ਆ ਉਹ ਸੀਨ ਫਿਲਮਾਏ ਜਾਂਦੇ ਹਨ। ਬਿਲਕੁਲ ਇਸੇ ਤਰ੍ਹਾਂ ਹੀ ਗਿੱਪੀ ਗਰੇਵਾਲ ਵੱਲੋਂ ਇਹ ਜਿਹੜੀ ਫਿਲਮ ਆ, ਉੱਦਾਂ ਦੀ ਉਹਨਾਂ ਨੂੰ ਟੱਕਰ ਦਿੰਦੀ ਫਿਲਮ ਇਹ ਜਿਹੜੀ ਹੈ ਉਹ ਬਣੀ ਹੈ। ਸੋ ਬਹੁਤ ਵਧੀਆ ਫਿਲਮ ਹੈ, ਆਪਾਂ ਨੂੰ ਸਾਰਿਆਂ ਨੂੰ ਜਿਹੜੀ ਹੈ ਉਹ ਦੇਖਣੀ ਚਾਹੀਦੀ ਹੈ। ਤੇ ਉਧਰ ਡੇਰਾ ਮੁਖੀ ਸਿਰਸਾ ਗੁਰਮੀਤ ਰਾਮ ਰਹੀਮ, ਉਹਨੂੰ 13ਵੀਂ ਵਾਰ ਜਿਹੜੀ ਪਰੋਲ ਆ ਉਹ ਮਿਲ ਗਈ ਹੈ। ਲੱਗਦਾ ਸਰਕਾਰ ਡੇਰਾ ਮੁਖੀ ਤੇ ਕਾਫੀ ਮਿਹਰਬਾਨ ਹੈ। ਉਧਰ ਬਿਹਾਰ ਦੇ ਵਿੱਚ ਕੁਦਰਤੀ ਆਫਤ ਦੇ ਨਾਲ 80 ਤੋਂ ਵੱਧ ਮੌਤਾਂ ਹੋਣ ਦੀ ਜਿਹੜੀ ਉਹ ਖਬਰ ਹੈ। ਹਨੇਰੀ ਤੇ ਬਾਰਿਸ਼, ਕਾਫੀ ਦਿਨਾਂ ਤੋਂ ਇਹ ਖਬਰਾਂ ਆ ਰਹੀਆਂ ਸਨ ਕਿ ਇਹਨਾਂ ਦਿਨਾਂ ਦੇ ਵਿੱਚ ਹਨੇਰੀ ਤੇ ਬਾਰਿਸ਼ ਔਰ ਬਿਜਲੀ ਲਸ਼ਕਣ ਦੇ ਨਾਲ, ਪਿਛਲੇ ਸਮੇਂ ਦੇ ਵਿੱਚ ਆਪਾਂ ਵੀ ਗੱਲ ਕੀਤੀ ਸੀ, ਭਵਿੱਖਬਾਣੀ ਕੀਤੀ ਜਾ ਰਹੀ ਸੀ ਕਿ ਪਾਣੀ ਔਰ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਸੋ ਬਿਹਾਰ ਦੇ ਵਿੱਚ ਅੱਜ 80 ਤੋਂ ਵੱਧ ਮੌਤਾਂ ਜਿਹੜੀਆਂ ਹਨੇਰੀ, ਬਾਰਿਸ਼ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਹੋਈਆਂ ਹਨ। ਅਸਮਾਨੀ ਬਿਜਲੀ ਦੇ ਬਚਾਅ ਲਈ ਜਿਹੜਾ ਘਰ ਨੂੰ ਆ ਉਹ ਅਰਥ ਜ਼ਰੂਰ ਕਰਾਉਣਾ ਚਾਹੀਦਾ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਲਾਗੇ ਜਿਹੜਾ ਵੀ ਤੁਹਾਡੇ ਇਲੈਕਟ੍ਰੀਸ਼ਨ ਆ, ਕੋਈ ਸੋਲਰ ਦੇ ਕੰਮ ਕਰਦੇ ਆ, ਜਿਹੜੇ ਸੋਲਰ ਪੈਨਲ ਲਗਾਉਂਦੇ ਆ, ਤੁਸੀਂ ਕਿਸੇ ਨੂੰ ਵੀ ਕਹਿ ਕੇ ਆਪਣੇ ਘਰ ਨੂੰ ਜਿਹੜਾ ਉਹ ਅਰਥ ਕਰਾ ਸਕਦੇ ਹੋ। ਜੇ ਉਹ ਅਰਥ ਹੋਇਆ ਹੋਵੇਗਾ, ਜਿੱਦਾਂ ਆਪਾਂ ਦੇਖਦੇ ਹਾਂ ਬਾਹਰਲੀ ਕੰਟਰੀਆਂ ਦੇ ਵਿੱਚ ਜਾਂ ਇੱਥੇ ਜਿਹੜੀਆਂ ਵੱਡੇ ਸ਼ਹਿਰ ਨੇ ਇੰਡੀਆ ਦੇ ਵਿੱਚ, ਉੱਥੇ ਕਿੰਨੇ ਕਿੰਨੇ ਮੰਜ਼ਲੀਆਂ ਜਿਹੜੀਆਂ ਉਹ ਬਿਲਡਿੰਗਾਂ ਨੇ, ਉਹਨਾਂ ਤੇ ਜਿਹੜੀ ਅਸਮਾਨੀ ਬਿਜਲੀ ਕਿਉਂ ਨਹੀਂ ਪੈਂਦੀ? ਕਿਉਂਕਿ ਉਹਨਾਂ ਨੂੰ ਅਰਥ ਕੀਤਾ ਹੁੰਦਾ ਹੈ। ਤੁਸੀਂ ਜੇ ਆਪਣੇ ਘਰ ਨੂੰ ਅਰਥ ਕਰ ਲਓਗੇ ਤੇ ਲਾਗੇ ਦੇ ਕਈ ਘਰ ਜਿਹੜੇ ਆ, ਕਾਫੀ ਮੀਟਰ ਤੱਕ ਉਹ ਜਿਹੜੀ ਬਿਜਲੀ ਹੈ ਅਸਮਾਨੀ, ਉਹ ਨਹੀਂ ਗਿਰ ਸਕਦੀ। ਸੋ ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਅਗਰ ਸਾਡੀਆਂ ਗੱਲਾਂ ਜਾਂ ਖਬਰਾਂ ਚੰਗੀਆਂ ਲੱਗਦੀਆਂ ਹੋਣ ਤਾਂ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜੇ ਰਹਿਣ ਲਈ। ਵਾਹਿਗੁਰੂ ਜੀ ਕਾ ਖਾਲਸਾ।